ਉਹ ਫਿਰਦਾ ਬਈ ਜੁਝਾਰ ਦਾਦਾ ਜੀ ਨਾਲ ਖੇਡਦਾ ਗਲੀ 'ਚ। ਵਿੱਕੀ ਗਏ ਗੱਡੀ ਕੱਢਣ। ਤੇ ਹਾਂਜੀ, hello guys, welcome to our new vlog. ਅੱਜ ਹੈਗੀ ਆ ਮਹਿੰਦੀ, ਆਪਾਂ ਚੱਲੇ ਆ ਮਹਿੰਦੀ ਤੇ, ਠੀਕ ਆ। ਭੈਣ ਦਾ ਆਪਾਂ ਚਾਰਜ ਲੈਣ ਆਏ ਸੀ। ਲਓ ਭੈਣੇ ਚਾਰਜ। ਤੇ ਹੁਣ ਆਪਾਂ ਚੱਲੇ ਆ, ਠੀਕ ਆ। ਪਹਿਲਾਂ ਜਾਵਾਂਗੇ ਬੁਟੀਕ ਤੇ, ਉੱਥੋਂ ਚੱਕਾਂਗੇ ਮਹਿੰਦੀ ਵਾਲੀਆਂ ਆਊਟਫਿਟਸ, then ਫਿਰ ਜਾਵਾਂਗੇ ਜੋਤ ਵਰਗਿਆਂ ਕੋਲ। ਬੁਟੀਕ ਤੇ ਪਹੁੰਚ ਚੁੱਕੇ ਤੇ ਸੂਟ ਆ ਹੈਗਾ ਲਾਲੀ ਦਾ ਸੂਟ, ਵਰਕ ਕੀਤਾ ਹੋਇਆ ਇਹ ਤੇ, ਠੀਕ ਹੈ ਬਈ। ਤੇ ਆ ਹੈਗਾ ਸਾਡੇ ਸਾਰਿਆਂ ਦੇ ਸੂਟ ਅੱਜ ਜਿਹੜੇ ਅਸੀਂ ਮਹਿੰਦੀ ਤੇ ਪਾਉਣੇ ਆ। ਵੀਰਪਾਲ ਦਾ ਹੋ ਗਿਆ, ਆ ਅਮਨਿੰਦਰ ਦਾ ਹੋ ਗਿਆ, ਆ ਲਾਲੀ ਦਾ ਹੋ ਗਿਆ, ਆ ਜੋਤ ਦਾ ਹੋ ਗਿਆ ਤੇ ਆ ਹੋ ਗਿਆ ਮੇਰਾ ਮਨਪ੍ਰੀਤ ਤੇ ਆ ਹੋ ਗਿਆ ਦਵਿੰਦਰ ਦਾ। ਸਾਰਿਆਂ ਦੇ ਇਹ ਆਊਟਫਿਟਸ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਆਊਟਫਿਟਸ ਆਪਣੀਆਂ ਪ੍ਰੋਪਰ ਰੈਡੀ ਨੇ, ਡਨ ਨੇ, ਜਿਹੜੀਆਂ ਆਪਾਂ ਅੱਜ ਲੈ ਕੇ ਜਾਣੀਆਂ ਨੇ। ਬੇਅੰਤ ਉਹ ਤੇ ਇਹਨਾਂ ਨੂੰ ਲਿਫਾਫੇ 'ਚ ਪਾ ਦੇ ਤੇ ਇਹਨੂੰ ਵੀ ਲਿਫਾਫੇ 'ਚ ਪਾ ਕੇ ਰੱਖ ਦੇ। ਆਹ ਆਪਣੀ ਲਾਲੀ ਦੇ ਸੂਟ ਸੀਗੇ ਜਿਹੜੇ ਵਰੀ ਵਾਲੇ ਆਪਣੇ ਕੋਲ ਆਏ ਸੀਗੇ, ਉਹ ਵਾਲੇ ਨੇ। ਲੋ ਬਈ, ਆਪਾਂ ਪਹੁੰਚ ਗਏ ਜੁਐਲਰੀ ਸ਼ਾਪ ਤੇ, ਠੀਕ ਆ। ਆਪਾਂ ਹੁਣ ਜਾਣਾ ਗਾ ਉੱਪਰ ਜੁਐਲਰੀ ਲੈਣ। ਅੱਜ ਮਹਿੰਦੀ ਆ, ਮਹਿੰਦੀ ਦੇ ਫੰਕਸ਼ਨ ਵਾਸਤੇ ਆਪਾਂ ਨੂੰ ਚਾਹੀਦੀ ਹੈ ਜੁਐਲਰੀ ਤੇ ਉਹ ਲੈਣ ਆਪਾਂ ਪਹੁੰਚੇ ਹਾਂ ਟੋਨੀ ਦੀ ਹੱਟੀ। ਓਕੇ, ਲੋ ਬਈ ਗਾਇਸ, ਲਿਫਟ 'ਚ ਆ ਗਏ ਆਪਾਂ, ਠੀਕ ਆ। ਹੁਣ ਇਹਨਾਂ ਦਾ ਸ਼ਾਪ ਹੈਗੀ ਆ ਜੁਐਲਰੀ ਟੂ ਤੇ, ਤਾਂ ਆਪਾਂ ਉੱਥੇ ਜਾ ਰਹੇ ਹਾਂ। ਯੈਸ, ਅੱਜ ਕੋਈ ਨਹੀਂ ਹੈਗਾ ਕਸਟਮਰ, ਮੈਂ ਪਹਿਲਾ ਕਸਟਮਰ ਅੱਜ ਅੱਜ ਮੈਂ ਪਹਿਲਾ ਕਸਟਮਰ ਆ, ਸਪੈਸ਼ਲ ਕਸਟਮਰ।
ਅੱਜ ਤੁਸੀਂ ਫਸਟ ਕਸਟਮਰ ਹੋ ਵੀਰੇ।
ਦਿਖਾਇਓ ਵੀਰੇ ਮਹਿੰਦੀ ਤੇ ਪਾਉਣ ਵਾਸਤੇ ਜੁਐਲਰੀ,
ਪੈਂਤੀ ਤੇ
ਮਹਿੰਦੀ ਤੇ ਪਾਉਣ ਵਾਸਤੇ ਜੁਐਲਰੀ। ਅੱਜ ਮਹਿੰਦੀ ਆ, ਉਹ ਦਿਨ ਮੈਂ ਭੁੱਲ ਗਈ ਲੈ ਜਾਣ ਵਾਸਤੇ, ਮੈਂ ਕਿਹਾ ਚੱਲ ਮੈਂ ਅੱਜ ਲੈ ਜਾਨੀ ਆ, ਹੁਣ ਆ ਕੇ ਲੈ ਜਾਨੀ ਆ।
ਕੋਈ ਗੱਲ ਨਹੀਂ ਜੀ।
ਦਿਖਾ ਦਿਓ ਸੋਹਣੇ ਜਿਹੇ ਸਟੱਡ, ਛੋਟੇ ਜਿਹੇ ਚਾਹੀਦੇ ਬਸ, ਬਾਹਲੇ ਵੱਡੇ ਨਹੀਂ। ਹਾਂ, ਕਾਕੂ ਬੁਟੀਕ ਤੇ ਮੇਮ ਸਾਹਿਬ, ਮੇਮ ਸਾਹਿਬ ਲੈ ਕੇ ਆਏਂਗੀ ਕਦੀ। ਲਓ ਬਈ ਕਾਕੂ, ਤੈਨੂੰ ਤੂੰ ਦੇਖਿਆ ਨੀ ਕਾਕੂ ਯਾਰ? ਲੈ ਦੱਸ, ਇਹ ਤਾਂ ਫਿਰ ਵੀਰੇ ਧੱਕਾ ਹੋ ਗਿਆ ਇਹਦੇ ਨਾਲ, ਗੁੜੀਆ ਨਾਲ, ਹਨਾ।
ਬਿਲਕੁਲ ਜੀ। ਨਿਊ ਕਲੈਕਸ਼ਨ ਤੁਹਾਡੇ ਲਈ ਮੈਂ ਓਪਨ ਕੀਤੀ ਆ।
ਓ ਵਾਓ, ਦੇਖੋ ਬਈ, ਵੈਸੇ ਸਾਰੇ ਜਾਣੇ ਹਰੇਕ ਪੁੱਛਦਾ ਮੈਨੂੰ ਵੀ ਜੁਐਲਰੀ ਬਾਹਲੀ ਸੋਹਣੀ ਆ। ਤੁਸੀਂ ਵੀਰੇ ਉਹ ਪਿੱਪਲ ਪੱਤੀਆਂ ਦੇਖੀਆਂ ਸਾਡੇ ਪਾਈਆਂ, ਕਿੰਨੀਆਂ ਜੱਚ ਰਹੀਆਂ ਸੀਗੀਆਂ।
Thank you ਵੀਰੇ। ਹਾਂਜੀ ਹਾਂਜੀ ਵੀਰੇ। ਹਲੋ ਜੀ।
ਵਾਓ, ਗ੍ਰੇਟ, ਨਿਊ ਸਟੱਡ ਆਏ ਹੋਏ ਆ ਬਾਈ ਸਾਰੇ, ਦੇਖੋ ਕਰੋ ਚੈੱਕ ਕਰਾਂ ਸਾਡੇ ਜੁਐਲ।
ਆਇਆ ਸਾਰੇ ਨਿਊ ਸਟੱਡ ਆਏ ਹੋਏ ਆ।
ਬਾਕੀ ਪਤਾ ਕੀ ਆ, ਫੋਨ ਦੇ ਵਿੱਚ ਵੀ ਇੰਨੀ ਸੋਹਣੀ ਨਹੀਂ ਕਲੈਕਸ਼ਨ ਆਉਂਦੀ ਹੁੰਦੀ ਜਿੰਨੀ ਤੁਸੀਂ ਆ ਕੇ ਵਿਜ਼ਿਟ ਕਰਕੇ ਦੇਖੋਗੇ।
ਜੋ ਲਾਈਕ
ਲਓ ਵੀ, ਝੁਮਕੀ ਕਰ ਲਈ ਆਪਾਂ ਸਿਲੈਕਟ। ਪਹਿਲਾਂ ਮੈਂ ਕਨਫਿਊਜ਼ ਹੋ ਰਹੀ ਸੀ ਆਹ ਝੁਮਕੀ 'ਚ ਤੇ ਆਹ ਝੁਮਕੀ 'ਚ ਵੀ ਆਹ ਲਵਾਂ ਜਾਂ ਆਹ ਲਵਾਂ। ਹਲੇ ਵੀ ਮੈਂ ਕਨਫਿਊਜ਼ ਆ, ਹਲੇ ਵੀ ਮੈਨੂੰ ਕੁਝ ਪਤਾ ਨਹੀਂ ਲੱਗ ਰਿਹਾ।
ਪਰਦੀ ਆਪਾਂ ਤੁਹਾਨੂੰ ਆ ਦਵਾਂਗੇ, ਜਿਹੜੀ ਨਿਊ ਕਲੈਕਸ਼ਨ ਆਈ ਹੈ ਵਿਕਟੋਰੀਆ ਝੁਮਕੀ, ਤੁਸੀਂ ਆ ਪਾਉਣੀ ਹੈ ਇਹਦੀ।
ਠੀਕ ਹੈ। ਵਿਕਟੋਰੀਆ, ਵੀਰਾ ਕਹਿੰਦਾ ਵੀ ਤੁਸੀਂ ਵਿਕਟੋਰੀਆ ਝੁਮਕੀ ਲੈ ਕੇ ਜਾਓ ਵੀ ਇਹ ਜ਼ਿਆਦਾ ਸੋਹਣੀ ਲੱਗੂਗੀ ਇਹਦੇ ਨਾਲੋਂ। ਚਲੋ ਮੈਨੂੰ ਦੋਨੇ ਪਸੰਦ ਆਈਆਂ ਸੀ, ਬਟ ਚਲੋ ਆਪਾਂ ਆਹ ਚਾਰੇ ਇੱਕੋ ਜਿਹੀਆਂ, ਇਹਨਾਂ ਦੇ ਵਿੱਚ ਥੋੜਾ ਜਿਹਾ ਇੱਕ ਦਾ ਵੱਡਾ ਸੀਗਾ, ਇਹਨਾਂ ਦਾ ਛੋਟਾ ਸੀਗਾ, ਤਾਂ ਕਰਕੇ ਮੈਨੂੰ ਲੱਗਿਆ ਵੀ ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਜਿਹੜੀ ਵਿਕਟੋਰੀਆ ਝੁਮਕੀ ਵੀਰਾ ਆਪਾਂ ਨੂੰ ਦੇ ਰਿਹਾ।
ਬੈਸਟ ਆ ਨਿਊ ਕਲੈਕਸ਼ਨ ਆ, ਲੇਟੈਸਟ ਆ।
ਆਪਾਂ ਹਾਂ ਠੀਕ ਹੈ ਜੀ। ਇਹ ਆਪਾਂ ਲੇਟੈਸਟ ਆ ਜਿਹੜੀ ਵੀਰੇ ਨੇ ਕਿਹਾ ਵੀ ਲੇਟੈਸਟ ਜੁਐਲਰੀ ਆਈ ਆ, ਆਪਾਂ ਉਹ ਲੈ ਕੇ ਜਾ ਰਹੇ ਹਾਂ, ਉਹ ਆਪਾਂ ਚਾਰੇ ਲੈ ਜਾਣੇ। ਸੂਟ ਪੈਕ ਕਰਤੇ। ਸੂਟ ਕਿਵੇਂ ਲੱਗੇ ਤੁਹਾਨੂੰ ਇਹ ਦੱਸੋ? ਬਹੁਤ ਸੋਹਣੇ ਲੱਗੇ।
ਆਪਾਂ ਨੂੰ ਉਡੀਕੀ ਜਾਂਦੇ ਆ।
ਤੇ ਹੋਰ ਉਹ ਖੜੇ ਨੇ, ਮਹਿੰਦੀ ਫੇਰ ਲੱਗੂਗੀ ਲਾਲੀ ਦੇ ਜਦੋਂ ਇਹ ਸੂਟ ਪਾਊਗੀ।
ਹਾਂ, ਤੇ ਇੱਕ ਮੇਰੀ ਗੱਲ ਸੁਣੋ।
ਲੋ ਬਈ, ਜੁਐਲਰੀ ਦੱਸ ਰਿੱਕੀ, ਝੁਮਕੀ ਲੈ ਕੇ ਆਈ ਆ। ਇਹਨੂੰ ਵਿਕਟੋਰੀਆ ਝੁਮਕੀ ਕਹਿੰਦੇ ਨੇ।
Okay sir.
ਠੀਕ ਹੈ, ਆਹ ਦੇਖ ਲਓ ਇੱਧਰ। ਮਤਲਬ ਸੂਟ ਵੱਡੀ ਭੈਣ ਨੇ ਪਾ ਲਿਆ ਤਾਂ ਛੋਟੀ ਤਿਆਰ ਹੀ ਰਹਿੰਦੀ ਹੈ ਸਾਡੀ। ਚਲੋ ਬਈ, ਕਰ ਲਿਆ ਪੁੱਤ ਪੈਕ ਸਾਰਾ ਕੁਝ? ਚਲੋ ਚੱਕੋ ਫਿਰ ਸਮਾਨ ਆਪਣਾ, ਚੱਲੀਏ ਟਾਈਮ ਨਾਲ। ਲੋ ਬਈ ਗਾਇਸ, ਜੁਝਾਰ ਸਿੰਘ ਜੀ ਰੈਡੀ ਹੋ ਗਏ ਨੇ, ਜੂੜੀ ਕਰ ਲਈ, ਪੈਂਟ ਸ਼ਰਟ ਪਾ ਲਈ ਜੁਝਾਰ ਨੇ। ਦੱਸੋ ਕਮੈਂਟ ਕਰਕੇ ਵੀ ਜੁਝਾਰ ਸਿੰਘ ਆਪਣੇ ਕਿੱਦਾਂ ਦੇ ਲੱਗ ਰਹੇ ਨੇ। ਇੱਧਰ ਜੁਝਾਰ ਦੇ ਫਾਦਰ ਸਾਹਿਬ ਵੀ ਫੁੱਲ ਰੈਡੀ ਕੰਪਲੀਟ ਲੁੱਕ 'ਚ ਨੇ ਤੇ ਅੱਜ ਸਾਡੇ ਨਾਲ ਜਾ ਰਹੇ ਨੇ ਬੇਅੰਤ ਦੀਦੀ, ਠੀਕ ਹੈ, ਫੰਕਸ਼ਨ ਅਟੈਂਡ ਕਰਨ। ਚਲੋ ਜੀ, ਹੁਣ ਆਪਾਂ ਚੱਲਦੇ ਆਂ, ਠੀਕ ਹੈ, ਕਿਉਂਕਿ ਫੋਨ ਤੇ ਫੋਨ ਆਈ ਜਾਂਦੇ ਨੇ। ਜਿੰਨਾ ਟਾਈਮ ਉਹਨਾਂ ਨੂੰ ਆਊਟਫਿਟ ਨਹੀਂ ਮਿਲਣੀ, ਉਹਨਾਂ ਟਾਈਮ ਉਹ ਵਿਚਾਰੇ ਬੈਠੇ ਆ। ਲਓ ਬਈ ਮਿੱਤਰੋ, ਕੁੱਲ ਮਿਲਾ ਕੇ ਪਹੁੰਚ ਹੀ ਗਈਆਂ ਨੇ ਸੰਗਤਾਂ, ਵੇਟ ਕਰਾ ਕਰਾ ਕੇ। ਚਲੋ ਵਿਆਹ ਵਾਲੇ ਘਰ ਆਪਾਂ ਪਹੁੰਚ ਗਏ, ਗੱਡੀਆਂ ਖੜੀਆਂ ਨੇ, ਟੈਂਟ ਟੁੰਟ ਲੱਗੇ ਪਏ ਨੇ। ਮੋੜੋ ਸਰਦਾਰ ਜੀ, ਗਾੜੀ ਕੋ ਮੋੜੋ।
ਮੋੜ ਰਹੇ ਹਾਂ ਜੀ, ਮੋੜ ਰਹੇ ਹਾਂ।
ਇੱਥੇ ਇਹਨਾਂ ਦੇ ਆਪਸ ਚ ਹੀ ਘਰ ਨੇ ਸਾਰੇ। ਠੀਕ ਹੈ। ਲਓ ਵੀ ਪਹੁੰਚ ਗਏ ਆਪਾਂ ਤਾਂ ਆਪਾਂ।
ਉਹ ਵੱਡੀ ਭੈਣ ਦੇ ਮਹਿੰਦੀ ਲੱਗੀ, ਮੰਮੀ ਤਾਂ ਲਾਈ ਬੈਠੀ ਆ।
ਵੱਡੀ ਭੈਣ। ਹੂੰ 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 ਸਤਿ ਸ਼੍ਰੀ ਅਕਾਲ ਬਾਈ। ਹੈਂ? ਲਓ ਬਈ, ਪਹੁੰਚ ਗਏ ਆਪਾਂ। ਠੀਕ ਹੈ, ਸਾਡੀ ਕੁੜੀ ਤਾਂ ਕਰਲ ਕੁਰਲ ਪਾਈ ਫਿਰਦੀ ਆ। ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ। ਲਓ ਬਈ, ਮਹਿੰਦੀ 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 ਗਿੱਧੇ ਵਿੱਚ ਨੱਚਦੀ, ਮੇਰੇ ਧਮਕ ਕਾਲਜੇ ਪੈਂਦੀ। ਲਓ ਬਈ, ਸਪੈਸ਼ਲ ਵੀਰੇ ਵਰਗੇ ਆਏ ਨੇ, ਅਨੀਸ਼ ਮਹਿੰਦੀ ਆਰਟਸ, ਸਾਰੇ ਜਾਣਦੇ ਹੋ ਤੇ ਤੁਸੀਂ ਬਹੁਤ ਪਿਆਰ ਵੀ ਦਿੰਦੇ ਹੋ ਵੀਰੇ ਵਰਗਿਆਂ ਨੂੰ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਵੀਰੇ ਤੁਹਾਡਾ ਹੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਹੁੰਚੇ ਮੇਰੇ ਪਹਿਲੇ ਸੱਦੇ ਤੇ। ਇਹੀ ਮਾਣ ਹੁੰਦਾ ਭੈਣ ਭਰਾਵਾਂ ਦਾ।
ਲਓ ਬਈ, ਦੀਪੂ ਭੈਣ ਦੇ ਮਹਿੰਦੀ ਲੱਗ ਰਹੀ ਆ ਤੇ ਵੀਰਪਾਲ ਦੇ ਮਹਿੰਦੀ ਲੱਗ ਰਹੀ ਆ, ਉਹ ਮੈਂ ਲੱਗ ਗਈ ਆ, ਉਹ ਮੈਂ ਦਿਖਾ ਦਾਂ ਹਨਾ। ਮੰਮੀ ਦੇ ਵੀ ਲੱਗ ਗਈ ਭਾਈ ਮਹਿੰਦੀ, ਦੇਖ ਲਓ।
ਆਵੇ ਲਵਾ ਲਈ ਇਸ ਤਾਂ ਮਾਵਾਂ ਧੀਆਂ ਨੇ ਪਹਿਲੇ।
ਲਓ ਵੀ, ਜੋਤ ਦੀ ਸੱਸ ਨੇ ਮਹਿੰਦੀ ਲਵਾ ਲਈ ਆ, ਕਿਆ ਬਾਤ ਹੈ। ਸਤਿ ਸ਼੍ਰੀ ਅਕਾਲ। ਦੇਖਾਂ ਦੀਪੀ, ਇਹ ਦੀਪੂ, ਵੀਰਪਾਲ, ਮਹਿੰਦੀ ਐਂ ਦਿਖਾ, ਕਿਆ ਬਾਤ ਹੈ। ਕਿਵੇਂ ਲੱਗੀ ਮਹਿੰਦੀ?
ਠੀਕ ਆ, ਸੋਹਣੀ, ਬਹੁਤ ਜ਼ਿਆਦਾ ਸੋਹਣੀ।
ਸੋਹਣੀ ਲੱਗੀ?
ਆ ਦੇਖ, ਮੈਂ ਤੇ ਦੀਪੂ ਦੀ ਨੇ ਤੇ ਆਂਟੀ ਨੇ ਲਵਾਈ, ਦੀਪੂ ਦੀ ਲਵਾਈ ਜਾਂਦੇ ਆ।
ਇਹ ਤਾਂ ਪੈਰਾਂ ਤੇ ਵੀ ਲਵਾਈ ਫਿਰਦੀ ਆ ਨਾਲ। ਉਹ ਵੀ ਨਹੀਂ, ਆਪਣੇ ਵਾਲੇ ਵੀ ਨਹੀਂ ਪਹੁੰਚੇ, ਆਪਣੇ ਵਾਲੇ ਪਹੁੰਚੇ ਨਹੀਂ।
ਮਨਪ੍ਰੀਤ ਦੀ ਤਾਂ ਆ ਗਏ, ਆਉਂਦੇ ਆ ਬਸ।
ਉਹਨਾਂ ਨੂੰ ਕਿਹਾ ਆ ਜਾਓ ਕਿ ਕੱਪੜੇ ਆ ਗਏ ਹੁਣ ਆਪਣੇ, ਭੱਜਿਓ ਕੇ ਭੱਜਿਓ।
ਇਹ ਤੁਸੀਂ ਐਂ ਪਤਾ ਹੁੰਦਾ ਇਹਨਾਂ ਨੂੰ ਚੜਾ ਕੇ ਹੀ ਲੈ ਆਉਂਦੇ।
ਓਹੋ। ਲਓ ਬਈ ਗਾਈਸ, ਇਧਰ ਆਪਣੀ ਤਕਦੀਰ ਨੂੰ ਮਿਲ ਲਓ ਤੇ ਆਪਾਂ ਹੁਣ ਹੋ ਜਾਈਏ ਰੈਡੀ, ਠੀਕ ਹੈ। ਹਾਏ ਓਏ, ਤੇਰੀ ਪੱਗ ਤਾਂ ਮੈਂ ਭੁੱਲੇ ਹੀ। ਰੋਟੀਆਂ ਨੂੰ ਪੈ ਗਏ ਆਪਾਂ ਤਾਂ।
ਮੰਮੀ ਰੋਟੀ ਖਾ ਲਾ, ਗਰਮ ਆ ਵਧੀਆ।
ਵਧੀਆ ਗਰਮ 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 ਰੋਟੀ ਖਾਈਏ ਪਹਿਲਾਂ, ਫਿਰ ਆਪਾਂ ਮਹਿੰਦੀ ਕੰਨੀ ਹੋਵਾਂ।
ਲਓ ਵੀ ਰੋਟੀ ਆਪਾਂ ਖਾ ਲਈ ਤੇ ਲੱਡੂ ਹੁਣ ਖਾ ਰਹੇ ਆ।
ਲਿਆ ਦੇ ਮਾਸੀ, ਛੱਡ ਗਈ ਮੈਂ ਰੋਟੀ, ਮੈਂ ਉਹ ਫੜਾਉਣ ਲੱਗ ਗਈ ਨਾ ਪਾਣੀ ਦਾ ਗਲਾਸ।
ਇਧਰ ਮੰਮੀ ਨੇ ਮਹਿੰਦੀ ਲਵਾ ਲਈ, ਤੁਸੀਂ ਵੀ ਲਵਾਈ ਲਈ ਮਹਿੰਦੀ ਹੈ ਚ ਫਿਰ। ਹੋਰ ਹੂੰ
ਪਹਿਲਾਂ ਮੈਂ ਮੇਰੇ ਲੱਗੀ ਆ
ਹੋਰ ਸ਼ੁਰੂਆਤ ਇਹਨਾਂ ਦੀ ਹੋਈ ਆ।
ਵੀਰਪਾਲ ਦੇ ਤੇ ਮੈਂ
ਤੂੰ ਵੀ ਲਵਾ ਲਈ ਮਹਿੰਦੀ ਵਿਖਾਈ।
ਲਾ ਲਈ ਆ। ਮਾਮੂ ਲਵਾ ਲਈ ਮਹਿੰਦੀ, ਮਾਮੂ ਆ ਪੁੱਤ।
ਹਾਂ ਓਏ, ਵੈਰੀ ਗੁੱਡ। ਹਾਂ, ਬਹੁਤ ਸੋਹਣੀ ਹੈ ਪੁੱਤ। ਤਕਦੀਰ ਹੈ, ਤੂੰ ਮਹਿੰਦੀ ਨੀ ਲਵਾਈ। ਉਹ ਤਾਂ ਜੋਤ ਦੀ ਮਹਿੰਦੀ ਚੱਲ ਰਹੀ ਹੈ ਹੁਣ, ਵੀਰਪਾਲ ਨੇ ਲਵਾ ਲਈ।
ਹੁਣ ਤਾਂ ਫਿਰਦੀ ਖੇਡਦੀ ਪਵਾ ਲਈ।
ਹਾਂ ਹਾਂ ਹਾਂ। ਲੈ ਵੀ ਜੁਝਾਰ ਇੱਥੇ ਪੂਰਾ ਖੁਸ਼ ਆ। ਇੰਨੇ ਕੁ ਥਾਂ 'ਚ ਹੀ ਗੇੜੇ ਦੇਈ ਜਾਂਦਾ, ਐ ਲੰਘ ਜਾਂਦਾ, ਐ ਲੰਘ ਜਾਂਦਾ
ਉਹਦੇ ਸਮਾ- ਉਹਦੇ ਉਹ ਜੀ ਦੇਖਦੇ ਆ ਲੋਹੀ ਦੇ ਥੱਲੇ ਉਹ ਉਹ ਗਈ ਵੀ ਆ ਸਮਾਨ ਲੈਣ ਸਕਾਰਪੀਓ। ਉਹਦੇ ਚ ਹੀ ਫਿਰ ਕਹਿੰਦੇ ਨਹੀਂ ਕੱਲ ਲੈ ਕੇ ਗਏ ਉਹ ਫਰਾਕ।
ਜੁਝਾਰ ਓਏ। ਲਓ ਵੀ ਆਪਾਂ ਉਧਰ ਜੋਤ ਨੂੰ ਮਹਿੰਦੀ ਚੱਲ ਰਹੀ ਹੈ ਜੋਰਾਂ ਸ਼ੋਰਾਂ ਤੇ ਜੋਤ ਦੀ।
ਬਹੁਤ ਵਧੀਆ ਲਾਉਂਦੇ ਆ ਮਹਿੰਦੀ ਵੀਰੇ।
ਹਾਂ, ਇੱਕ ਨੰਬਰ ਆ।
ਸਪੈਸ਼ਲ ਬਰਨਾਲਿਓਂ ਬੁਲਾਇਆ ਸਪੈਸ਼ਲ ਵੀਰੇ ਹੁਣਾਂ ਦੀ।
ਅਨੀਸ਼ ਮਹਿੰਦੀ ਆਰਟਸ ਬਰਨਾਲਾ ਸਪੈਸ਼ਲ। ਹਾਂ, ਸੌ ਕਿਲੋਮੀਟਰ ਚੱਲ ਕੇ ਆਏ ਨੇ।
ਹੂੰ, ਮਾਣ ਸਤਿਕਾਰ ਕਰਨ ਸਾਡਾ।
ਹਾਂ, ਇਹ ਡਿਜ਼ਾਈਨ ਵੀ ਜੋਤ ਵਧੀਆ ਬਣਾਉਂਦੇ ਨੇ ਪੂਰੇ ਇੱਕ ਨੰਬਰ।
ਹੂੰ।
ਉਧਰ ਮਨਪ੍ਰੀਤ ਹਜੇ ਮੇਕਅਪ ਕਰੀ ਜਾਂਦੀ ਹੈ।
ਹੂੰ, ਮੈਂ ਤਾਂ ਮੇਕਅਪ ਵੀ ਨਹੀਂ ਕੀਤਾ।
ਤੈਨੂੰ ਤਾਂ ਲੋੜ ਹੀ ਨਹੀਂ।
ਪੰਪ ਤਕੜਾ ਹੀ ਮਾਰ ਗਿਆ ਵੀਰੇ ਜਾਣ ਲੱਗਾ।
ਪੰਪ ਫਿਰ ਕੋਈ ਗੱਲ ਨਹੀਂ। ਅਨੀਸ਼ ਨਹੀਂ ਆਇਆ ਅੱਜ
ਅਨੀਸ਼ ਥੋੜਾ ਕੰਮ ਕਰ ਰਿਹਾ ਥੋੜਾ ਕੰਮ ਕਰ ਰਿਹਾ।
ਹੈ?
ਆ ਮੈਂ ਤਾਂ ਇਹਨੂੰ ਇਹ ਕਹਿੰਦਾ ਮੈਂ ਆ ਅਨੀਸ਼।
ਮਨੀਸ਼।
ਅਨੀਸ਼ ਔਰ ਹੈ, ਇਹ ਹੋਰ ਹੈ, ਇਹ ਛੋਟਾ ਅਨੀਸ਼।
ਅੱਛਾ, ਇਹ ਦੋਨੇ ਬ੍ਰਦਰ ਆ।
ਹਾਂ, ਉਹ ਇੱਕ ਗੱਲ ਹੀ ਇਹਨਾਂ ਦੀ, ਬਸ ਉਹਦਾ ਨਾਂ ਚੱਲਦਾ ਮੈਂ ਤਾਂ ਆਹ ਵੀ ਉਹਦੇ ਨਾਂ ਤੇ। ਓ ਬੁਰ ਬੁਰ ਓ ਬੁਰ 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 ਨੀ ਮੇਰੀ ਜੋਰੂ, ਆ ਜਾ ਪੁੱਤ ਆ ਜਾ। ਹਾਂ ਆ ਪਿਆ, ਚੱਲ ਕੋਈ ਨਾ।
ਲਓ ਬਈ ਗਾਈਜ਼, ਆਊਟਫਿਟ ਆਪਾਂ ਕੰਪਲੀਟ ਹੋ ਗਿਆ, ਮੇਕਅਪ ਵੀ ਡਨ ਹੋ ਗਿਆ, ਠੀਕ ਆ।
ਲੈ ਮੈਂ ਦਿਖਾਵਾਂ ਰੇ ਕਰ।
ਸਾਰੇ ਜਾਣੇ ਮੈਂ ਜਦੋਂ ਸਾਰੇ ਜਾਣੇ ਨੇ ਇਕੱਠਿਆਂ ਨੇ ਪਾਏ ਸੂਟ, ਉਦਣ ਵਾਂਗੂ ਤਾਂ ਤੁਹਾਨੂੰ ਸਾਰੇ ਜਾਣੇ ਇਕੱਠੇ ਦਿਖਾਵਾਂਗੇ ਕਿੱਦਾਂ ਦਾ ਲੱਗ ਰਿਹਾ ਸਾਰਾ ਕੁਝ, ਐਵਰੀਥਿੰਗ, ਠੀਕ ਹੈ।
ਹੂੰ
ਤੇ ਬਾਕੀ ਜੋਤ ਦੇ ਮਹਿੰਦੀ ਲੱਗ ਰਹੀ ਹੈ ਹੁਣ, ਤੇ ਮਹਿੰਦੀ ਜੋਤ ਦੀ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਤੇ ਮੈਨੂੰ ਜੈਲਸੀ ਹੋ ਰਹੀ ਆ ਵੀ ਕਾਸ਼ ਮੈਂ ਵੀ ਇੰਨੀ ਸੋਹਣੀ ਮਹਿੰਦੀ ਲਵਾਉਣੀ ਸੀ।
ਲਵਾ ਲਈ।
ਬਾਹਲੀ ਸੋਹਣੀ, ਬਾਹਲੀ ਸੋਹਣੀ ਲੱਗ ਰਹੀ ਹੈ ਜੋਤ।
ਹੂੰ, thank you.
Too much ਸਾਰਿਆਂ ਦੀ ਸੋਹਣੀ ਲਾਈ ਆ ਵੀਰੇ। ਆਈ ਆ ਫਿਰ ਬਰਨਾਲੇ ਤੋਂ, ਜਿਹੜੇ ਬਰਨਾਲੇ ਵਾਲੇ ਬੰਦੇ ਹੁੰਦੇ ਆ ਨਾ, ਉਹ
ਹਾਂ, ਉਹਦੇ
ਹੂੰ
ਬਾਹਲੇ ਟੈਲੈਂਟਡ ਨੇ।
ਉਹਨਾਂ ਦੇ ਵੀ ਸਿਰਾ ਹੀ ਲਾਈ ਆ ਦੂਜਿਆਂ ਦੇ ਵੀ।
ਹਾਂ, ਕਿਸੇ ਦੇ ਘੱਟ ਨਹੀਂ ਲਾਈ, ਪਰ ਇਹਦੇ ਤਾਂ ਕੁਝ ਜ਼ਿਆਦਾ ਹੀ ਸਿਰਾ ਕਰ ਦਿਓ ਕਿਉਂਕਿ ਭਰਜਾਈ ਹੈ ਨਾ ਫਿਰ ਇਹ।
ਇਹ ਫਿਰ ਤਾਂ ਮੇਨ ਬੰਦਾ ਯਾਰ, ਹੁਣ ਇਹਦੇ ਨੀ ਲੱਗੂ ਹੋਰ ਕਿਹਦੇ ਲੱਗੂ?
ਮੇਨ ਬੰਦਾ ਇਹ, ਸਹੀ ਗੱਲ ਆ।
ਕੈਮਰਾਮੈਨ ਫੋਕਸ ਉਹ ਵਾਲੀ ਆ ਮੈਂ।
ਫੋਕਸ ਕੈਮਰਾਮੈਨ, ਫੋਕਸ ਕਰੋ ਯਹਾਂ ਪਰ।
ਪੈਰ ਤੇ ਵੀ ਬਹੁਤ ਸੋਹਣੀ ਲਾਈ ਆ, ਮੈਨੂੰ ਸੀਗਾ ਥੋੜੀ ਹੈਵੀ ਹੋਵੇ ਮੈਂ ਕਿਹਾ।
ਹੂੰ ਬਹੁਤ ਸੋਹਣੀ ਮਹਿੰਦੀ ਲਈ ਅਨੀਸ਼ ਮਹਿੰਦੀ ਆਰਟ
ਇਹ ਉਹ ਬੰਦੇ ਨੇ ਜਿਨ੍ਹਾਂ ਨੂੰ ਰਿੱਕੀ ਡਿਜ਼ਾਈਨ ਨਹੀਂ ਦੱਸਣਾ ਪੈਂਦਾ। ਓਨਲੀ ਅਨੀਸ਼ ਮਹਿੰਦੀ ਆਰਟਸ, ਹੰਡਿਆਇਆ ਬਾਜ਼ਾਰ ਚ ਆਫਿਸ ਬਣਿਆ
ਬਾਨਣ।
ਕੁਛ ਨੀ ਦੱਸਿਆ, ਸਾਰੇ ਇਹਨਾਂ ਨੇ ਆਪਣੀ ਚੋਇਸ ਦੀ, ਆਪਣੀ ਮਰਜ਼ੀ ਦੀ।
ਹੋਇਆ। ਇਹਨਾਂ ਨੇ ਆਪਣੇ ਅਕੋਰਡਿੰਗ ਡਿਜ਼ਾਈਨ ਬਣਾਇਆ, ਦੇਖੋ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਆਪਾਂ ਨੂੰ।
ਹੂੰ
ਕਿੰਨਾ ਜ਼ਿਆਦਾ ਸੋਹਣੀ ਤਿਆਰ।
ਚਲੋ ਹੁਣ ਤੁਸੀਂ ਤਿਆਰ ਹੋ ਕੇ ਆ ਜਾਓ ਫਿਰ, ਰੀਲਾਂ ਰੂਲਾਂ ਬਣਾਉਣਾ ਤੁਹਾਡੀਆਂ।
ਹਾਂ, ਮੈਂ ਵੀ ਬਸ ਆ ਚੁੰਨੀ ਵਗੈਰਾ ਲੈ ਕੇ ਆ ਜਾ ਤੇ ਵੀਰਪਾਲ ਵੀ ਅਸੀਂ ਰੈਡੀ ਹੋ ਕੇ ਆਉਂਦੇ।
ਕਿਵੇਂ ਆ, ਸਹੀ ਲੱਗ ਰਿਹਾ?
ਹਾਂ, ਅੱਜ ਤਾਂ ਮਹਿੰਦੀ ਲਾ ਕੇ
ਤੁਸੀਂ ਬੋਲ ਕੇ ਗਏ ਹੋ ਫਿਰ ਸਿਰਾ ਹੀ ਕਰਾਉਣਾ ਤਾਂ ਫਿਰ।
ਆਈ ਆ। ਫਿਰ ਮੈਂ ਇਹਨਾਂ ਨੂੰ ਕਿਹਾ ਮੇਰੀ ਨਨਾਣ ਦਾ ਵਿਆਹ ਭਾਈ, ਕਸਰ ਨਹੀਂ ਰਹਿਣੀ ਚਾਹੀਦੀ ਕੋਈ ਸਪੈਸ਼ਲ। ਕੀ ਬਾਤ ਹੈ। ਲਓ ਬਈ, ਸਪੈਸ਼ਲ ਪੁੱਛਦੇ ਹੁੰਦੇ ਹੋ ਸਾਰੇ ਜਾਣੇ, ਬਾਕੀ ਆਪਣੇ ਥਰੂ ਤੁਸੀਂ ਜਾਣੇ ਵੀ ਹੋ ਤੇ ਜਾਂਦੇ ਰਹੋ ਬਈ।
ਮੇਰੇ ਨਾ ਇੱਥੇ ਪੇਨ ਹੋ ਰਿਹਾ।
ਅਨੀਸ਼ ਮਹਿੰਦੀ ਆਰਟਸ ਬਰਨਾਲਾ।
ਮੈਨੂੰ ਨਾ ਕੋਈ ਪੇਨ ਕਿਲਰ ਲਿਆ ਦਿਓ, ਮੇਰੇ ਗੁੱਟ ਪੇਨ ਕਰ ਰਿਹਾ ਗਾ।
ਕੀ ਕਰੀ ਜਾਂਦੇ ਪੇਨ?
ਗੁੱਟ।
ਗੁੱਟ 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 ਦੀ ਵੀ ਪੇਨ ਕਿਲਰ ਲਿਆ ਕੇ ਦੇਵਾਂ? ਲਿਆ ਦਿੰਨੀ ਆ, ਹੱਸਦਾ ਵੀਰ।
ਆਹ ਵਾਲਾ ਨਾ ਇੱਥੋਂ ਆ ਇੰਨਾ ਕੁ ਗੁੱਠੇ ਦੇ ਕੋਲੋਂ ਬਹੁਤ ਜ਼ਿਆਦਾ ਦਰਦ ਕਰੀ ਜਾਂਦਾ।
ਇੱਥੋਂ
ਐ- ਅੱਗੋਂ ਅੱਗੋਂ।
ਇੱਥੋਂ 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 ਅੱਗੇ ਇੱਥੋਂ ਲਿਆ ਦਿੰਦੇ ਆ ਭਾਈ ਗੋਲੀ ਲਿਆਈਏ।
ਅੱਗੇ ਆਓ। ਅੱਗੇ ਇੱਧਰ ਬਾਂਹ ਵੱਲ ਨੂੰ, ਹਾਂ ਇੱਥੋਂ ਆਹ ਚੀਜ਼।
ਦੀਪ ਤਾਂ ਮਹਿੰਦੀ ਲਵਾਉਂਦੀ ਲਵਾਉਂਦੀ ਡਾਊਨ ਹੋ ਗਈ। ਲਿਆ ਦਿੰਦੇ ਆ ਭਾਈ ਗੋਲੀ, ਲਿਆ ਕੇ ਦਿੰਨੀ ਆ ਮੈਂ ਗੋਲੀ, ਪੇਨ ਕਿਲਰ ਲਿਆ ਦਿੰਨੀ ਆ।
ਪੇਨ ਕਿਲਰ ਲਿਆ ਦਿਓ ਕੋਈ।
ਆਹੋ।
ਲੋ ਬਾਈ, ਇੱਧਰ ਦੇਖੋ ਬਾਈ, ਮਹਿੰਦੀ ਦੇਖੋ ਤੁਸੀਂ।
ਵਾਓ, ਮਹਿੰਦੀ ਬਾਹਲੀ ਸੋਹਣੀ ਲੱਗੀ ਆ, ਬਹੁਤ ਜ਼ਿਆਦਾ ਸੋਹਣੀ ਲੱਗੀ ਆ ਮਹਿੰਦੀ। ਮਹਿੰਦੀ ਵਾਲਾ ਤਾਂ ਕੋਈ ਜਵਾਬ ਨਹੀਂ ਹੈਗਾ, ਹੈਨਾ? ਤੈਨੂੰ ਕਿਵੇਂ ਲੱਗੀ ਜੋਤ?
ਹੂੰ, ਬਹੁਤ ਜ਼ਿਆਦਾ ਸੋਹਣੀ।
ਬਹੁਤ ਜ਼ਿਆਦਾ ਸੋਹਣੀ ਲੱਗੀ।
ਮਤਲਬ ਵਰਥ it ਆ ਉਹਨਾਂ ਨੂੰ ਇੱਥੇ ਬੁਲਾਉਣਾ ਸਾਡਾ ਵੀ ਕੋਈ ਰਿਗਰੈਟ ਨਹੀਂ ਹੋ ਰਿਹਾ ਵੀ ਏਡੀ ਦੂਰੋਂ ਬੁਲਾਇਆ ਵੀ ਤੇ ਸਾਡਾ ਤਾਂ ਹਾਂ।
ਬੁਲਾਇਆ ਵੀ ਤੇ ਸਾਰਿਆਂ ਦੀ ਤੂੰ ਕਿਸੇ ਲਈ ਕਾਹਲੀ ਨਹੀਂ ਕੀਤੀ ਨਾ।
ਕਿਸੇ ਦੇ ਵੀ ਫਾਹਾ ਨਹੀਂ ਵੱਢਿਆ। ਪਿਛਲੀ ਵਾਰ ਸਾਡੇ ਨਾਲ ਇਹ ਹੋਇਆ ਸੀ, ਅਸੀਂ ਮਹਿੰਦੀ ਵਾਲਾ ਸੱਦਿਆ ਸੀ, ਉਹਨੇ ਬਾਕੀਆਂ ਦੇ ਸਾਰੇ, ਚਲੋ ਬ੍ਰਾਈਡ ਦੇ ਵੀ ਵਧੀਆ ਲਾਤੀ, ਮੇਰੇ ਵੀ ਵਧੀਆ ਲਾ ਦਿੱਤੀ, ਬਟ ਬਾਕੀਆਂ ਦੇ ਬਹੁਤ ਫਾਹਾ ਵੱਢਿਆ ਸੀ। ਸੋ ਇਸ ਵਾਰੀ ਮੈਨੂੰ ਇਹ ਸੀਗਾ ਵੀ ਅਗਲੇ ਨੂੰ ਪੈਸੇ ਵੀ ਦੇਣੇ ਆ, ਵੀ ਕੰਮ ਵੀ ਉਹੋ ਜਿਹਾ ਕਰਕੇ ਦੇਣਾ, ਫਿਰ ਅਗਲੇ ਦਾ ਮੂਡ ਵੀ ਖਰਾਬ ਹੁੰਦਾ।
ਹੂੰ, ਸਹੀ ਗੱਲ ਆ, ਉਹੀ ਤਾਂ ਗੱਲ ਆ।
ਸੋ ਇਸ ਕਰਕੇ ਇਸ ਵਾਰੀ ਵਧੀਆ ਬਹੁਤ ਸੋਹਣੀ ਲਾਈ ਆ।
ਮਤਲਬ ਜੋਤ ਦੇ ਇਹੋ ਜਿਹੀ ਮਹਿੰਦੀ ਲੱਗੀ ਆ ਜਿਹੜੀ ਪਿਛਲੀ ਵਾਰ ਬ੍ਰਾਈਡਲ ਦੇ ਵੀ ਨਹੀਂ ਇੰਨੀ ਸੋਹਣੀ ਲੱਗੀ ਸੀ।
ਹੂੰ।
ਮਹਿੰਦੀ ਦੇਖੋ ਤੁਸੀਂ, ਮੋਰਨੀਆਂ ਹੀ ਪਾਤੀਆਂ ਹਨਾ, ਮਹਿੰਦੀ ਵਾਲਾ ਸਿਰਾ ਕਰ ਦਿੰਦੇ ਆ।
ਇਹਦੇ ਬਾਲ ਬੰਨ ਕੇ ਜੂੜਾ ਕਰਕੇ ਲਾ ਲਓ।
ਇਹਨਾਂ ਨੇ ਤਾਂ ਮੇਰੇ ਤੇ ਲਵਾਏ।
Makeup artist.
ਮੈਂ ਕਿਹਾ ਇਹਨਾਂ ਨੇ ਤਾਂ ਆਪ ਮੇਰੇ ਅੱਜ ਮੈਂ ਸਭ ਦੇ ਮੇਕਅਪ ਕੀਤਾ, ਦੱਸਿਓ ਕਿਵੇਂ ਲੱਗਿਆ ਸਾਰਿਆਂ ਦੇ, ਦੀਪੂ ਦੀ ਦੇ, ਵੀਰਪਾਲ ਦੇ, ਆਪ ਦੇ, ਤੇ ਹੁਣ ਮੈਂ ਆਦੀ ਮੀਤੋ ਦੇ ਕਰ ਰਹੀ ਹਾਂ।
ਜੀਤੋ ਦੇ।
ਜੀਤੋ ਦੇ ਮੈਂ ਭੁੱਲ ਜਾਂਦੀ ਹਾਂ ਕਈ ਵਾਰ, ਮੀਤੋ ਜੀਤੋ ਤੋਂ।
ਮੀਤੋ ਕਿਹੜੀ ਹੈ, ਜੀਤੋ ਕਿਹੜੀ ਹੈ?
ਹਾਂ, ਐ ਭੁੱਲ ਜਾਂਦੀ ਹਾਂ। ਤੇ ਸਾਰੇ ਜਾਣੇ ਸਾਨੂੰ ਕਮੈਂਟ ਕਰਦੇ ਹੁੰਦੇ ਵੀ ਤੁਹਾਡੀ ਬੌਂਡਿੰਗ ਬਹੁਤ ਵਧੀਆ ਜੀ ਆ ਸਾਡੀ ਸਾਰਿਆਂ ਦੀ। Thank you so much guys. ਬਸ ਤੁਸੀਂ ਪ੍ਰੇ ਕਰਿਆ ਕਰੋ ਵੀ ਕਦੇ ਕਿਸੇ ਦੀ ਨਜ਼ਰ ਨਾ ਲੱਗੇ।
ਹਾਂ, ਕੋਈ
ਸਾਨੂੰ ਸਾਰਿਆਂ ਨੂੰ ਨਿੱਕੀ ਨਾ ਹੋਵੇ ਕਦੇ ਵੀ।
ਲੜਾਈ ਵੀ ਬਹੁਤ ਹੁੰਦੀ ਹੈ ਸਾਡੇ।
ਲੜਾਈ ਤਾਂ ਚੱਲਦੀ ਰਹਿੰਦੀ ਹੁੰਦੀ ਹੈ, ਲੜਾਈ ਡਸ not matter.
ਨਾਲੇ ਅੱਜ ਅੱਜ ਮੇਕਅਪ ਵਾਲੇ ਆਰਟਿਸਟ ਆਪ ਖੁਦ ਪਹੁੰਚੇ ਹੋਏ ਨੇ। ਦੱਸ ਜੀ, ਠੀਕ ਆ, ਤਾਂ ਅੱਜ ਪਿਘਲੇ ਅਸੀਂ ਦੁਬਾਰੇ ਕਰ ਲੈਣਾ। ਆਪਦਾ ਘਰ ਆਪਦਾ ਪ੍ਰੋਗਰਾਮ ਆ, ਕਿਉਂ ਅੰਕਲ ਜੀ? ਲੈ ਜੂ ਮੇਕਅਪ, ਅਸੀਂ ਦੁਬਾਰੇ ਕਰ ਲੈਣਾ ਜੀ। ਸਿੱਧੀ ਜੀ ਗੱਲ, ਐਡੀ ਕੀ ਟੈਨਸ਼ਨ ਆ।
ਬਸ ਮੈਂ ਤੁਹਾਨੂੰ ਇਹ ਕਹਿਣਾ ਵੀ ਉੱਥੇ ਥੋੜਾ ਜਿਹਾ ਲਾ ਕੇ ਦਸ ਮਿੰਟ ਕੁਰਸੀਆਂ ਬੈਠੋ ਉੱਥੇ।
ਹਾਂ, ਮਾਹੌਲ ਬਣਾਓ, ਗੀਤ ਗਾਈਏ। ਹਾਂ, ਇਹ ਮੇਰੀ ਗੱਲ ਸੁਣ, ਇੱਕ ਤਾਂ ਬਾਈ ਸਾਨੂੰ ਕਹੋ ਦੇ ਦਿਓ, ਆ ਕੜਾ ਦੇ ਦਿਓ ਤੇ ਇੱਕ ਚਮਚਾ ਦੇ ਦਿਓ। ਅੱਜ ਢੋਲਕੀ ਲਿਆ ਦੇ।
ਇੱਕ ਢੋਲਕੀ ਮੈਂ ਲਿਆ ਦਿੰਦਾ।
ਦੇ ਦਿੰਦੇ ਆ, ਪਰ ਇਹ ਅੰਦਰ ਨਹੀਂ ਆਉਣਾ।
ਆਉਂਦਾ ਹੀ ਨਹੀਂ। ਚੰਗਾ, ਓਕੇ, ਆ ਜਾਓ, ਆ ਜਾਓ ਭਾਈ, ਆ ਜਾਓ।
ਮਾਹੌਲ ਤਾਂ ਬਣਾਓ।
ਆ ਜਾਓ। ਓਏ ਜੋਤ, ਮਹਿੰਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੇ ਧਮਕ ਕਾਲਜੇ ਪੈਂਦੀ, ਗਲੀ ਵਿੱਚ ਗੇੜੇ ਮਾਰਦਾ, ਉਹ ਮੇਰੀ ਭਾਬੋ ਝਿੜਕਦੀ ਰਹਿੰਦੀ। ਮਹਿੰਦੀ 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 ਗਿੱਧੇ ਵਿੱਚ। ਚੱਲ ਕੋਈ ਗੱਲ ਨਹੀਂ, ਸਾਡੇ ਭਾਈ ਜਵਾਕਾਂ ਨੇ ਪਾਤੇ ਦਾਗ ਸੂਟਾਂ 'ਚ। ਜੋਤ ਦੀ ਮਹਿੰਦੀ ਤਾਂ ਜ਼ਬਰਦਸਤ, ਕਿਆ ਬਾਤ। ਤੇਰੀ ਵੀਡੀਓ ਬਣਾ ਦਾਂ, ਤੂੰ ਪਾ ਦੇ ਉਹਨੂੰ ਟੈਗ ਕਰਕੇ ਵੀਰੇ ਨੂੰ।
ਵੀਰੇ ਤੋਂ ਬਣਵਾਉਣੀ।
ਹਾਂ, ਰਿੱਕੀ ਨੂੰ ਬੁਲਾ।
ਤੁਹਾਡਾ ਜੂੜਾ
ਖੁੱਲ ਗਿਆ, ਚਲ ਕੋਈ ਗੱਲ ਨਹੀਂ। ਵੀਰੇ, ਵੀਰੇ, ਇਸ ਕੁੜੀ ਦੀ ਮਹਿੰਦੀ ਬਸ ਐ ਮੰਨ ਲਓ ਵੀ ਗੱਲਾਂ ਹੋ ਜਾਣ, ਠੀਕ ਆ? ਪੁੱਛਣ ਕੁੜੀਆਂ ਵੀ ਕਿੱਥੋਂ ਲਵਾਈ ਆ। ਬਸ ਠੀਕ ਆ, ਸਿਰਾ ਲਾ ਦਿਓ ਕਿਰਾ। ਗੀਤ ਗਾਓ ਕੋਈ ਹੋਰ, ਗੀਤ ਗਾਈਏ, ਸਹੀ ਗੱਲ ਆਪਾਂ ਕੋਈ।
ਚੱਲ ਗਿੱਧਾ ਪਾ, ਚੱਲ ਪਾ ਗਿੱਧਾ। ਤੁਹਾਡੀ ਤਾਜੂ ਦੇਖ ਲਓ ਭਾਈ, ਗਿੱਧਾ ਪਾ ਚੱਲ।
ਕੁੜੀਏ, ਸਾਡੇ ਤਾਜੂ ਦਾ ਨਰਮ ਕਾਲਜਾ ਧੜਕ।
ਰਿੱਕੀ ਬਣਾਇਓ,
ਹਾਂ।
ਦੀਪ ਨਾਲ ਬਣਾ ਦਿਓ ਇੱਕ ਤਾਂ ਮੇਰੀ। ਆਓ, कैसी लग रही है हमारी लुक? ਸੰਦੂਰ ਪਾਇਆ ਮੈਂ ਪਹਿਲੀ ਵਾਰ ਅੱਜ, ਮੈਂ ਪਹਿਲੀ ਵਾਰ ਸੰਦੂਰ ਪਾਇਆ ਗਾਇਸ, ਫਸਟ ਟਾਈਮ।
ਮੈਂ ਤਾਂ ਪਾ ਲੈਣੀ ਆ।
ਹਾਂ, ਮੈਂ ਫਸਟ ਟਾਈਮ ਸੰਦੂਰ ਪਾਇਆ ਪਹਿਲੀ ਵਾਰ। कैसा लग रहा है? ਇੱਕ ਸਾਡਾ ਬੰਦਾ ਆ ਗਿਆ ਤਿਆਰ ਹੋ ਕੇ। ਵੀਰਪਾਲ ਆ ਜਾ, ਸਾਰਿਆਂ ਨੂੰ ਬੁਲਾ ਲੈਣਾ। ਵੀਰਪਾਲ, ਸਾਰਿਆਂ ਨੂੰ ਬੁਲਾ ਯਾਰ, ਆਪਾਂ ਵੀਡੀਓ ਬਣਾਉਣੀਆਂ ਨੇ ਉਹਦੇ ਵਾਂਗੂ।
ਡਾਂਸ।
ਜ਼ਰੂਰ ਮੇਮ ਸਾਹਿਬ, ਕਰਦੇ ਆਂ ਜੀ ਡਾਂਸ, ਕਰਦੇ ਆਂ, ਕਰਦੇ ਆਂ, ਕਰਦੇ ਆਂ, ਕਰਦੇ ਆਂ।
ਮਹਿੰਦੀ ਦਾ ਸਿਰਾ ਲੱਗਿਆ।
ਜੁਝਾਰ ਤੇ ਉਹਦੇ ਪਾਪਾ ਤਾਂ ਉਹ ਫਿਰਦੇ ਆ, ਰੀਲਾਂ ਬਣਾਉਂਦੇ ਫਿਰਦੇ ਨੇ, ਉਹ ਵੀਡੀਓ ਐਡਿਟ ਕਰਦੇ ਫਿਰਦੇ ਨੇ। ਦੱਸਦੀ ਜੇ ਤੈਨੂੰ ਕਮੀ ਲੱਗੀ ਮਹਿੰਦੀ 'ਚ ਕੋਈ, ਅਨੀਸ਼ ਵੀਰੇ ਨੂੰ ਦੱਸਦੀ ਉਹਦੀ।
ਕਮੀ ਪੂਰੀ ਕਰ ਦੇਣੀ
ਹਾਂ, ਕਮੀ ਅਸੀਂ ਪੂਰੀ ਕਰ ਦੇਣੀ ਆ।
ਆ, ਰਹਿਣ ਨਹੀਂ ਦੇਣੀ।
ਬਾਕੀ ਬਈ ਮੇਕਅਪ ਬਾਈ ਮਨਪ੍ਰੀਤ ਕੌਰ ਸੀਵੀ ਆ, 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 ਜੂੜਾ ਬਾਈ ਮਨਪ੍ਰੀਤ ਕੌਰ ਸੀਵੀ ਆ,
ਜੂੜਾ ਬਾਈ ਮਨ ਜੂ ਹੋਰ ਕੁਛ।
ਸੂਟ ਬਾਈ ਮਨਪ੍ਰੀਤ ਕੌਰ ਸੀਵੀ ਆ। ਸੂਟਾਂ ਦਾ ਰਿਵਿਊ ਲੈਣੀ ਆ ਪਹਿਲਾਂ ਤਾਂ ਮੈਂ। ਸੂਟ ਕਿੱਦਾਂ ਲੱਗਿਆ ਦੱਸ।
ਆਪਾਂ ਨੂੰ ਤਾਂ ਲੋੜ ਹੀ ਨਹੀਂ।
ਅਮਨਿੰਦਰ, ਸੂਟ ਕਿੱਦਾਂ ਲੱਗਿਆ? ਇੱਕ ਬਈ ਅਮਨਿੰਦਰ ਨੂੰ ਕਹਿੰਦੇ ਵੀ ਅਮਨਿੰਦਰ ਪਾਸੇ ਜੇ ਇੱਥੇ ਕੀ ਲਾ ਕੇ ਰੱਖਦੀ ਹੁੰਦੀ ਆ, ਉਹ ਕਲਿੱਪ ਨੇ ਬਾਈ ਜਿਹੜੇ ਲਾ ਕੇ ਰੱਖਦੀ, ਅੱਜ ਨਹੀਂ ਲਾਏ ਨੇ, ਉਹ ਕਲਿੱਪ ਨੇ।
ਅੱਜ ਨਹੀਂ ਲੱਗੀ। ਅੱਜ ਜਾਗੋ ਤੇ ਲਾਉਗੀ।
ਹਾਂਜੀ, ਰਿਵਿਊ ਸੂਟ ਦੇ।
ਕਦੀ ਦੇ ਦੇਖ ਕੇ ਦੇਖ, ਬਹੁਤ ਸੋਹਣਾ ਕਹਿੰਦੀ।
ਫਿਟਿੰਗ ਦੇਖ ਕੇ ਕਹਿੰਦੀ ਬਹੁਤ ਵਧੀਆ। ਜੈਨੂਇਨ ਰਿਵਿਊ ਚਾਹੀਦੇ ਆ ਮੈਨੂੰ।
ਖਾ ਕੇ ਨੀ ਢਿੱਡ ਤੇ ਹੱਥ ਜਿਹਾ ਮਾਰ ਦਿੰਦੇ ਉਹ ਸੂਟ ਤੇ।
ਹਾਂ,
ਸਹੀ ਗੱਲ ਆ, ਉਹ ਗੱਲ।
ਸੂਟ ਨੂੰ ਦੇਖ ਕੇ ਜੇ ਹੱਥ ਜਾਂ ਮਾਰ ਕੇ ਆਏ, ਕਹਿੰਦੇ ਬਹੁਤ ਵਧੀਆ। ਉਰੇ ਉਰੇ ਕਰੋ ਪਹੁੰਚੇ ਸਾਰੇ ਜਾਣੇ। ਦਵਿੰਦਰ, ਐਡੀਡਾਸ ਲਾ ਯਾਰ।
ਅਮਨਿੰਦਰ ਜੁੱਤੀ ਪਾ ਕੇ ਲਿਆਉਂਦੀ ਆ।
ਜੁੱਤੀ ਪਾ ਕੇ ਲਿਆਏ।
ਜੁੱਤੀ ਪਾ ਕੇ ਲਿਆਉਂਦੀ।
ਅੰਦਰ ਉੱਥੇ ਨੋਕ ਵਾਲੀ ਪਈ ਸੀ, ਉਹ ਪਾ ਲਿਆ।
ਇਹਦਾ ਇਹਦਾ ਥੋੜਾ ਜਿਹਾ ਅਸੀਂ ਡਿਫਰੈਂਟ ਰੱਖਿਆ ਸੀਗਾ ਸੂਟ ਵਰਕ ਵਾਲਾ।
ਜੋ ਉਹਦੇ ਮਹਿੰਦੀ ਲੱਗੀ ਆ।
ਜੋ ਤੇ ਮਹਿੰਦੀ ਲੱਗੀ ਹੋਈ ਆ,
ਪਾਲਾ ਆ, ਭੱਜ ਕੇ ਪਾਇਆ।
ਮੇਰੇ ਤਾਂ ਜੇ ਸੁੱਕੂਗੀ ਫੇਰ ਪਾਉਂਗੀ ਮੈਂ।
ਮਹਿੰਦੀ ਇਹਦੇ ਪੈਰਾਂ ਤੇ ਲੱਗੀ ਹੋਈ ਸੀ, ਇਹਦੇ ਪੈਰਾਂ ਤੇ ਲੱਗੀ ਸੀ ਮਹਿੰਦੀ, ਇਹਨੇ ਲਹਾ ਲਈ
ਆਪਣੇ ਤਾਂ ਚੜ ਵੀ ਗਈ ਮਹਿੰਦੀ।
ਹੈ। ਵੀਰਪਾਲ ਦਾ ਤਾਂ ਫੋਟੋ ਸ਼ੂਟ ਚੱਲਣ ਲੱਗ ਗਿਆ।
Photo up all done.
All done, all done. Mehndi ਦਾ ਸਾਨੂੰ ਬੇਸਬਰੀ ਨਾਲ ਇੰਤਜ਼ਾਰ ਆ ਵੀ ਕਦੋਂ ਪੂਰੀ ਹੋਊਗੀ ਤੇ ਕਦੋਂ ਅਸੀਂ ਡਿਜ਼ਾਈਨ ਦੇਖਾਂਗੇ। ਤੇ ਦਵਿੰਦਰ ਆ, ਮਨਿੰਦਰ ਕਹਿੰਦੀ ਮੇਰੀ ਵਾਰੀ ਆਵੇ।
ਤੁਸੀਂ ਨੀ ਲਵਾਉਣੀ?
ਨੋ, ਹਮ ਨਹੀਂ ਲਵਾਏਂਗੇ।
ਮਾੜੇ ਮਾੜੇ ਲਵਾਉਣਗੇ।
ਮਾੜਾ ਮੋਟਾ ਲਵਾਉਂ ਵੀਰੇ, ਲਵਾਉਂ। ਗੁੱਸੇ ਕਾ ਤੂੰ ਨਾ।
ਲਵਾ ਲਵੇ ਬਾਹਲੀ ਕਟਿੰਗ ਕੂਟਿੰਗ ਕੀ ਆ, ਮੋਟਾ ਆ ਮੋਟਾ ਆ, ਟਿੱਕੇ ਜਿਹੇ ਲਵਾ ਲਏ, ਇੱਥੇ ਲਵਾ ਲਏ, ਬਸ।
ਆ ਆ ਚੱਕ ਕੀਤੀ ਹੈ ਨਾ ਮੇਰੇ ਭਰਾ ਨੇ ਜਮਾ ਮੇਰੇ ਫਾਇਦੇ ਵਾਲੀ ਗੱਲ। ਹਾਂ, ਬਸ ਬਸ ਬਸ, ਇਹੀ ਮੈਨੂੰ ਪਸੰਦ ਆ।
ਐਵੇਂ ਦੋ ਘੰਟੇ ਬੈਠੇ ਰਹੋ, ਚੱਲ ਉਹਦਾ ਵਿਚਾਰੀ ਮਜਬੂਰੀ ਆ।
ਹੋਰ ਉਹ ਤਾਂ ਚੱਲ ਜ਼ਰੂਰੀ ਆ, ਉਹ ਤਾਂ ਵਿਆਹ ਹੈਗਾ ਨਾ। ਆਹ ਦੇਖ ਲੈ, ਲੈ ਦਿਲ ਖੁਸ਼। ਚੱਲ ਇਹ ਵੀ ਲਵਾ ਸਕਦੀ ਆ, ਕੋਈ ਕਬੀਲਦਾਰੀ ਨਹੀਂ ਹਜੇ ਇਹਦੇ ਮੱਥੇ, ਹਨਾ ਵੀ ਲਵਾ ਸਕਦੀ ਆ।
ਮੇਰੀ ਵੀ ਹੈ ਨਹੀਂ।
ਤੇ ਤੂੰ ਵੀ ਲਵਾ ਸਕਦੀ ਆ, ਇਹ ਵੀ ਲਵਾ ਸਕਦੀ ਆ।
ਤੇਰੇ ਵੀ ਕੋਈ ਨਹੀਂ।
ਮੇਰਾ ਔਖਾ ਕਿਉਂਕਿ ਮੇਰਾ ਜਵਾਕ ਪਤਾ ਨਹੀਂ ਕਦੋਂ ਕਹਦੇ ਮੰਮਾ। ਉਹ ਲੈ, ਉਹ ਲੱਗ ਗਿਆ ਰੋਣ।
ਉਹ ਸੱਚੀ ਹੋਈ।
ਚੱਲ ਪਿਆ, ਕਹਿਣਾ ਹੀ ਸੀਗਾ, ਚੱਲ ਪਿਆ ਉਦੋਂ। ਕਿਵੇਂ ਕੀ ਕਿਵੇਂ ਫੀਲ ਹੋ ਰਿਹਾ ਦੀਪ?
ਖੁਸ਼ ਹੈ ਲਿਆਇਆ।
ਦੀਪ, ਕਿਵੇਂ ਫੀਲ ਹੋ ਰਿਹਾ? Feeling good?
Feeling good.
ਥਕਾਵਟ ਹੋ ਰਹੀ ਹੈ? ਗਰਮੀ ਲੱਗ ਰਹੀ ਹੈ?
ਗਰਮੀ ਵੀ ਲੱਗ ਰਹੀ ਹੈ।
ਇੰਨਾ ਕੁ ਤਾਂ ਸਹਿਣਾ ਪਊ, ਤੇਰਾ ਵਿਆਹ ਬਈ। ਠੀਕ ਹੈ। ਆ ਸਾਡੇ ਵੇਲੇ ਤਾਂ ਇਹ ਜਿਹੇ ਆ ਹੁੰਦੇ ਵੀ ਨਹੀਂ ਸੀ, ਐ ਟੈਂਟ ਟੁੰਟ ਨਹੀਂ ਸੀ ਲੱਗਦੇ। ਤੁਹਾਡੇ ਵਿਆਹ ਵੇਲੇ ਲੱਗਿਆ ਸੀ ਦੀਦੀ ਐ ਮਹਿੰਦੀ ਵਾਲਾ ਜਾਂ ਤੁਹਾਡੇ ਵਿਆਹ ਵੇਲੇ? ਤੁਸੀਂ ਤਾਂ ਹੁਣੇ ਜੇ ਵਿਆਹੇ ਹੋਵੋਗੇ, ਨਵੇਂ ਜਿਹੇ ਲੱਗਦੇ ਤੁਸੀਂ ਤਾਂ। ਮੇਰੇ ਵਿਆਹ ਵੇਲੇ ਵੀ ਨਹੀਂ ਲੱਗਿਆ ਸੀ ਦੀਦੀ, ਆਈ ਪਾਰਲਰ ਵਾਲੀ ਦੇ ਜਾ ਕੇ ਲਵਾਉਣੀ ਪੈਂਦੀ ਸੀ ਮਹਿੰਦੀ।
ਹਾਂ, ਉਸ ਟਾਈਮ।
ਹਾਂ, ਹਲਦੀ, ਹਲਦੀ ਵਾਲੇ ਦਿਨ ਸੀ ਤੁਹਾਡਾ। ਠੀਕ ਹੈ। ਹੁਣ ਤਾਂ ਰਿਵਾਜ ਹੀ ਐਵੇਂ ਦੇ ਹੋ ਗਏ, ਹਲਦੀ ਵਾਲੇ ਦਿਨ ਅਲੱਗ ਹੁੰਦਾ। ਹੁਣ ਤਾਂ ਆਊਟਫਿਟਸ ਵੀ ਜਿਵੇਂ ਸੇਮ ਸੇਮ ਹੋਣ ਲੱਗ ਗਈਆਂ, ਜਿਵੇਂ ਜਿਵੇਂ ਬਸ ਤਕਨੀਕ ਹਨਾ। ਹੁਣ ਤਾਂ ਜਾਗੋ ਵਾਲੀ ਅਲੱਗ ਹੁੰਦੀ ਆ, ਮਹਿੰਦੀ ਅਲੱਗ ਹੁੰਦੀ ਆ, ਤੇ ਆਹ ਹੋਰ ਵੀ ਬੈਂਗਲ ਸਰਮਣੀ। ਬੈਂਗਲ ਸਰਮਣੀ ਤਾਂ ਆਪਾਂ ਤਾਂ ਕੁਝ ਵੀ ਨਹੀਂ ਕੀਤਾ, ਲੋਕ ਤਾਂ ਬ- ਬੰਜਾਰਿਆਂ ਵਾਂਗੂ ਐਂ ਲਗਾ ਲੈਂਦੇ ਆ, ਬਾਹਲਾ ਕੁਝ ਹੁੰਦਾ। ਚਲੋ ਵਧੀਆ, ਉਹ ਤਾਂ ਯਾਦਾਂ ਹੀ ਰਹਿ ਜਾਂਦੀਆਂ ਨੇ ਹਨਾ।
ਹੂੰ ਸਾਰੇ ਜਣੇ ਲਿਖ ਦਿਓ, ਠੀਕ ਹੈ, makeup by Manpreet Kaur Sibia, outfit by.
ਸਹੀ ਗੱਲ ਹੈ ਨਾ। Outfit and makeup by Manpreet Kaur Sibia. ਆ ਦੇਖ ਹੋਰ ਯਾਰ, ਦੇਖੀ ਕੁਛ ਲਾਈ ਫਿਰਦੀਆਂ ਅਸੀਂ ਤਾਂ, ਜਵਾਕਾਂ ਨੇ ਯਾਰ ਕੀਤਾ।
ਅੜੇ ਤੁਹਾਡੇ ਸੂਟਾਂ।
ਲੋ ਬਈ, ਫੰਕਸ਼ਨ ਕੰਟੀਨਿਊ ਚੱਲ ਰਿਹਾ ਹੈਗਾ, ਬਟ ਅਸੀਂ ਮੈਂਬਰ ਜਾ ਰਹੇ ਹਾਂਗੇ ਵੀਡੀਓ ਸ਼ੂਟ ਕਰਨ। ਠੀਕ ਹੈ, ਕਹਿੰਦੇ ਬੋ- ਬੋਰਡ ਆ ਕਹਿੰਦੇ ਉੱਥੇ।
ਮੈਂਬਰ ਜਾ ਰਹੇ ਆ ਪੰਚਾਇਤੀ ਚੋਣਾਂ ਲੜਨ ਵਾਸਤੇ।
ਵੀਰਾ ਕਹਿੰਦਾ, ਮਨਿੰਦਰ ਤੇ ਵੀਰਾ ਕਹਿੰਦਾ, ਦਿਲਖੁਸ਼ ਵੀਰਾ ਕਹਿੰਦਾ ਵੀ ਉੱਥੇ ਬੋਰਡ ਵੀ ਆ, ਪੇਪਲ ਵੀ ਆ,
ਮੇਨ ਪ੍ਰੋ ਮੇਨ ਕਾਰਨ ਉਹਦਾ ਤਾਂ ਛਾਂ ਉੱਥੇ।
ਛਾਂ ਗਈ ਉੱਥੇ। ਆਹ ਦੇਖ ਲਓ ਇੱਧਰ, ਵਾਹ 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 ਵਾਹ, ਜੁਝਾਰ ਨੂੰ ਲੱਗ ਰਹੀ ਹੈ ਗਰਮੀ, ਇਹ ਲੈ ਰਿਹਾ ਹਵਾ। ਹਾਂ
ਉਹ ਉੱਥੇ ਬੜੀ ਸੋਹਣੀ ਵੀਡੀਓਜ਼ ਬਣਨੀਆਂ ਗੱਲ ਦਾ ਹੈਨਾ, ਸੜਕ ਤੇ
ਹਾਂ, ਬੇਅੰਤ ਨੂੰ ਫੜਾ ਦਿਓ ਇਹਨੂੰ। ਬੇਅੰਤ, ਇਹਦੇ ਕੋਲੇ ਬਹਿ ਜਾ ਪੁੱਤ, ਐਂ ਕਰਕੇ
ਗੱਲ ਖੁਸ਼ ਜਿਹੜਾ ਰੋਡ।
ਵਲੌਗ ਬਣਾ ਲਾ। ਲੋ ਬਈ, MEHNDI CEREMONY, ਜਦੋਂ ਮਹਿੰਦੀ ਮੁੰਦੀ ਲੱਗ ਗਈ, ਉਸ ਤੋਂ ਬਾਅਦ MEHNDI CEREMONY ਖੋਲ ਲਈ ਇਹਨਾਂ ਹੈ।
ਚੱਕ ਲੂ ਭੈਣ ਨੇ ਦਾ ਆ ਤਾਂ ਹੁਣ ਇਹਦਾ ਤਾਂ ਹੋ ਗਿਆ ਕਲਿਆਣ ਆ, ਇਹਦੇ ਤੇ ਪੈਰ ਰੱਖਦੇ ਆ ਪੀਕਾਂ ਜੀਆਂ ਤੇ।
ਕਿਹਦਾ? ਓਹੋ, ਚੱਕੋ ਫਿਰ ਇਹਨਾਂ ਨੂੰ, ਚੱਕੋ ਫਿਰ ਇਹਨਾਂ ਨੂੰ।
ਖਲਿਆਰ ਕੇ ਗਈ ਆ।
ਹਾਂ, ਐ ਨੀ ਘਟਦੀ ਉਹਨੂੰ ਬਾਲਟੀਆਂ ਵੱਢ
ਹਾਂ, ਐ ਨਹੀਂ ਘਟਦੀ ਮਹਿੰਦੀ, ਹੈ ਨਾ ਵੀਰੇ? ਮਹਿੰਦੀ ਨਹੀਂ ਘਟਦੀ। ਵਾਹ ਬਈ ਵਾਹ, ਕੀ ਬਾਤ ਹੈ। ਠੀਕ ਹੈ, ਕੀ ਬਾਤ ਹੈ ਬਈ, ਬਹੁਤ ਸੋਹਣੀ ਲੱਗੀ ਆ ਦੀਪ।
Welcome to mehndi ceremony. ਤੁਸੀਂ ਵੀ ਖੜ ਜਾਓ ਦੋਨੇ ਜਣੀਆਂ।
ਤੇਰੇ ਮਹਿੰਦੀ ਲੱਗ ਜੇ ਸਾਰੀ, ਫਿਰ ਤੇਰੀਆਂ ਵੀਡੀਓਜ਼ ਬਣਾਵਾਂਗੇ, ਹਨਾ।
ਹੂੰ।
ਓਏ ਵੀਰਪਾਲ ਦੇਖ ਮਹਿੰਦੀ।
ਪੂਰੀ ਹੱਥ ਕਰਾ ਦੀ।
ਇਹ ਤਾਂ ਜੋ ਤੇਰੀ ਵੀ ਚੜੀ ਕਿੰਨੀ ਸੋਹਣੀ ਲੱਗੂਗੀ ਹਨਾ।
ਬੱਬੂ ਤੂੰ ਹੀ ਤੂੰ ਹੀ ਮੋਰਨੇ ਲਾਉਣੀ ਹੈ।
ਬਹੁਤ ਸੋਹਣੀ ਆ ਵੀਰੇ, ਕਿਆ ਬਾਤ ਹੀ ਆ, ਕਿਆ ਬਾਤ ਹੀ ਆ।
ਹਾਂ, ਉੱਪਰ ਪਵਾ ਲਈ।
ਤੈਨੂੰ ਪਸੰਦ ਆ?
ਐਂਡੀ
ਬਸ ਠੀਕ ਆ, ਤੈਨੂੰ ਪਸੰਦ ਹੋਣੀ ਚਾਹੀਦੀ ਆ। ਹੋ ਜਾ ਵੀਰੇ ਸਟਾਰਟ ਦੁਬਾਰੇ।
ਪੈਰਾਂ ਵਾਲੀ ਕਰਨੀ ਆ ਇੱਕ ਜਣਾ ਕਿ ਦੋਨੇ ਜਣੇ?
हाँ, पैर में नहीं नहीं, एक जने बैक से लगाएंगे, पैर में लगाएंगे।
ਠੀਕ ਹੈ
उनको में जल्दी कर दो, फोटोग्राफर वेट कर रहे थे उनका काम।
ਠੀਕ ਹੈ ਠੀਕ ਹੈ ਠੀਕ ਹੈ ਜੀ, ਸਹੀ ਹੈ, ਇਹ ਵੀ ਸਹੀ ਆ,
ਸਹੀ ਹੈ, ਸਹੀ ਹੈ, ਕੋਈ ਚੱਕਰ ਨਹੀਂ।
ਸਹੀ ਹੈ, ਇਹ ਵੀ ਸਹੀ ਹੈ।
जब ब्राइडल फिट कर देंगे उसके बाद हम फ्री हैं, सबको लगाई चलो।
ਹਾਂ, ਫਿਰ ਤਾਂ ਸਾਰਿਆਂ ਦੇ ਲਗਾਈ ਚੱਲੋਗੇ ਵਾਰੀ ਵਾਰੀ, ਇੱਕ ਵਾਰੀ ਬ੍ਰਾਈਡਲ ਫ੍ਰੀ ਹੋ ਜੇ, ਇਹ ਤਾਂ ਹੈਗਾ। ਇੱਧਰ ਫੋਟੋ ਸ਼ੂਟ ਚੱਲ ਰਿਹਾ।
बैंक बीप होगा।
ਹਾਂ, B E A N T.
ਬੱਸ ਵਾਲੀ ਵੀ ਪੜੇਗਾ।
हाँ, बस वाला आपका Mandeep तो बी एम एम पर जाएगा।
Mandeep.
बी एम के लोगो एक तरफ बना देते हैं, एक तरफ अगर डेट भी लिखवा सकते हो, जो एंगेजमेंट हुआ तो वो भी डेट लिखवा सकते हो आप, चाहे शादी वाला भी लिखवा सकते
ਹਾਂ, ਉਹ ਕਰ ਦਿਓ, ਉਹੀ ਕਰਿਓ।
Engagement ਵਾਲਾ।
हो। एंगेजमेंट वाला
ਅੰਗੇਜਮੈਂਟ ਵਾਲਾ ਲਿਖਿਓ ਡੇਟ ਇੱਕ ਤੇ ਇੱਕ ਨਾ।
ठीक है, शादी के लोगो बन जाएंगे, एक आपके एक हस्बैंड का लोगो बन जाएगा।
ਹਾਂ, ਲੋਗੋ ਬਣਾ ਦਿਓ। ਠੀਕ ਹੈ, ਸਹੀ ਹੈ, ਗੁੱਡ, ਕਿਆ ਬਾਤ ਹੈ। ਬਸ ਸਾਨੂੰ ਸਪੈਸ਼ਲੀ ਚਾਹੀਦੀ ਹੈ ਚੀਜ਼। ਆਹ ਦੇਖ ਲਓ ਬੰਦਾ, ਇਹ ਬੰਦਾ ਵਿਆਹ ਦੇਖਣ ਆਇਆ, ਇੱਥੇ ਪਬਜੀ ਖੇਡੀ ਜਾਂਦਾ।
ਵਿਆਹ ਦੇਖਣ ਥੋੜੇ ਵਲੋਗ ਬਣਾਉਣ ਆਇਆ।
ਆਹ ਦੇਖ ਲਓ ਅੰਕਲ ਪਬਜੀ ਖੇਡੀ ਜਾਂਦਾ ਬੈਠਾ। ਲਓ ਬਈ, ਮਹਿੰਦੀ ਵਾਲੀ ਆਊਟਫਿਟ ਦੱਸਿਓ ਬਾਈ ਕਿੱਦਾਂ ਦੀ ਲੱਗੀ।
ਬਾਹਾਂ ਦਾ ਤਾਂ ਡਿਜ਼ਾਈਨ ਲੁੱਕ ਗਿਆ
ਬਾਹਾਂ ਦਾ ਡਿਜ਼ਾਈਨ ਲੁੱਕ ਗਿਆ, ਇਕੱਲਾ ਗਲੇ ਦਾ ਰਹਿ ਗਿਆ। ਬਾਕੀ ਮਹਿੰਦੀ ਦੇਖ ਲਓ ਬਾਈ, ਦੋਨੇ ਹੱਥਾਂ ਤੇ ਕੰਪਲੀਟ ਹੋ ਗਈ, ਹੁਣ ਦੋਨੇ ਹੱਥ ਕਰਦੇ ਐਵੇਂ। ਇੱਥੇ ਆਪਾਂ ਡੇਟ ਲਿਖੀ ਹੈ ਬਾਈ ਇੰਗੇਜਮੈਂਟ ਦੀ ਦੋ ਦੋ ਪੱਚੀ, ਇੱਧਰ ਆਪਾਂ ਨਾਮ ਲਿਖਿਆ ਹੈ ਨਾ। ਕੀ ਬਾਤ ਹੈ, ਪੈਰਾਂ ਦੀ ਮਹਿੰਦੀ ਬਹੁਤ ਸੋਹਣੀ ਲੱਗੀ।
ਡਬਲਯੂ ਅਸੀਂ ਆਪੇ ਲਾ ਲਾ ਲਾਂਗੇ B M W ਲੈ ਕੇ।
ਹਾਂ ਦੇਖੋ ਮਹਿੰਦੀ ਕਿਵੇਂ ਲੱਗੀ? ਇੱਕ ਨੰਬਰ ਜੋਤ। ਇਹ ਤੁਸੀਂ ਬਣਾਓ ਰਿੱਕੀ, ਇਹਨਾਂ ਦੀ ਵੀਡੀਓ ਬਣਾ ਦਿਓ ਹੁਣੀ। ਰਿੱਕੀ, ਇਹਨਾਂ ਦੀ ਵੀਡੀਓ ਬਣਾ ਦਿਓ ਹੁਣੀ, ਦੋਨਾਂ ਨੇ ਜਿਵੇਂ ਬਣਾ।